ਹਾਂਜੀ, PSTET ETT BEd union Punjab official YouTube channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਅੱਜ ਇੱਕ ਨਵੀਂ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਉਹ ਅਪਡੇਟ ਕੀ ਹੈ ਕਿ ਬੀਤੇ ਦਿਨ ਹੀ ਆਪਣੇ ਵੱਲੋਂ ਇੱਕ ਮੰਗ ਪੱਤਰ ਸੌਂਪਿਆ ਗਿਆ, ਜੋ ਕਿ ਸਿੱਖਿਆ ਮੰਤਰੀ ਪੰਜਾਬ ਹਰਜੋਤ ਸਿੰਘ ਬੈਂਸ ਉਹਨਾਂ ਦੇ ਵੱਲ ਭੇਜਿਆ ਗਿਆ। ਉਹਨਾਂ ਨੂੰ ਫਾਜ਼ਿਲਕਾ ਦੇ ਜਿਹੜੇ ਸਹਾਇਕ ਸੁਪਰਡੈਂਟ ਨੇ, ਉਹਨਾਂ ਨੂੰ ਇਹ ਮੰਗ ਪੱਤਰ ਸੌਂਪਿਆ ਗਿਆ। ਮੰਗ ਪੱਤਰ ਦੇ ਵਿੱਚ ਡਿਮਾਂਡਸ ਕੀ ਰੱਖੀਆਂ ਗਈਆਂ ਕਿ PSTET ਦਾ ਕੈਲੰਡਰ ਜਾਰੀ ਕੀਤਾ ਜਾਵੇ ਔਰ PSTET ਦਾ ਨੋਟੀਫਿਕੇਸ਼ਨ, ਇੱਥੇ ਇਹ ਥੋੜ੍ਹਾ ਜਿਹਾ ਗਲਤ ਹੈ, ਨੋਟੀਫਿਕੇਸ਼ਨ ਜਾਰੀ ਕੀਤਾ ਜਾਵੇ। ਦੂਜੀ ਮੰਗ ਆਪਣੀ ਇਹ ਸੀ। ਤੀਜੀ ਮੰਗ ਆਪਣੀ ਇਹ ਸੀਗੀ ਕਿ ਪੰਜਾਬ ਪੁਲਿਸ ਦੀ ਤਰਜ਼ ਤੇ ਹਰ ਵਾਰ ਪੇਪਰ ਲਿਆ ਜਾਵੇ, ਯਾਨੀ ਕਿ ਯਕੀਨੀ ਬਣਾਇਆ ਜਾਵੇ ਕਿ ਹਰ ਵਾਰ ਪੇਪਰ ਇਹ ਤਰੀਕ ਨੂੰ ਹੋਏਗਾ, ਇਸ ਵਾਰ ਇਸ ਤਰੀਕ ਨੂੰ ਹੋਏਗਾ। ਮਤਲਬ ਮੰਥ, ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਮੰਥ ਸ਼ੋਰ ਕੀਤਾ ਜਾਵੇ ਕਿ ਕਿਹੜੀ ਮੰਥ ਦੇ ਵਿੱਚ ਪੰਜਾਬ ਸਰਕਾਰ ਪੇਪਰ ਲਿਆ ਕਰੇਗੀ, ਕਿਉਂਕਿ ਖੁਦ ਸਿੱਖਿਆ ਮੰਤਰੀ ਸਾਹਿਬ ਨੇ ਬਿਆਨ ਦਿੱਤਾ ਹੈ, ਤਾਂ ਉਸ ਬਿਆਨ ਦੇ ਵਿੱਚ ਉਹਨਾਂ ਨੇ ਖੁਦ ਇਹ ਚੀਜ਼ ਆਪ ਕਹੀ ਸੀ ਕਿ ਜਿਨ੍ਹਾਂ ਤੋਂ ਮੌਕੇ ਖੁੰਝ ਗਏ, ਉਹਨਾਂ ਨੂੰ ਪਤਾ ਹੋਇਆ ਕਰੇਗਾ ਕਿ ਅਗਲੀਆਂ ਪੋਸਟਾਂ ਕਦੋਂ ਆ ਰਹੀਆਂ, ਉਹ ਤੁਹਾਡਾ ਟੈਟ ਦਾ ਪੇਪਰ ਕਦੋਂ ਹੋਇਆ ਕਰੇਗਾ। ਸਭ ਕੁਝ ਉਹਨਾਂ ਨੇ ਬਿਆਨ ਦੇ ਵਿੱਚ ਆਪਦੇ ਇਹ ਗੱਲ ਕੀਤੀ ਸੀ, ਪਰ ਹਜੇ ਤੱਕ ਉਸ ਚੀਜ਼ ਦੇ ਉੱਪਰ ਜਦੋਂ ਵੀ ਕੋਈ ਮੀਟਿੰਗ ਦੇ ਵਿੱਚ ਵੀ ਜ਼ਿਕਰ ਹੋਇਆ ਤਾਂ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਤਾਂ ਇੱਥੋਂ ਆਪਾਂ ਨੂੰ ਇੱਕ ਚੀਜ਼ ਸਮਝ ਆ ਰਹੀ ਹੈ ਕਿ ਚੀਜ਼ ਜੋ ਮਿਲੇਗੀ ਉਹ ਲੜ ਕੇ ਮਿਲੇਗੀ, ਵਿਦਆਊਟ ਐਫਰਟਸ, ਵਿਦਆਊਟ ਆਪਾਂ ਕਹਿ ਦਈਏ ਕਿ ਘਰੇ ਬੈਠੇ ਕੁਝ ਵੀ ਨਹੀਂ ਮਿਲਣਾ। ਤਾਂ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ, ਯੂਨੀਅਨ ਦਾ ਸਾਥ ਦਿਓ। ਤਾਂ ਉਸ ਦਿਨ ਆਪਣੇ ਤੇ ਆਪਣੇ ਨਾਲ ਬਹੁਤ ਬਹੁਤ ਧੰਨਵਾਦੀ ਹਾਂ ਮੈਂ ਅਜੀਤ, ਜਿਹੜੇ ਅਜੀਤ ਦਾ ਸਟਾਫ ਹੈ ਅਜੀਤ ਅਖਬਾਰ ਦਾ, ਉਹਨਾਂ ਨੇ ਆਪਣਾ ਇਸ਼ਤਿਹਾਰ ਵੀ ਲਾਇਆ ਅਖਬਾਰ ਦੇ ਵਿੱਚ, ਤੁਸੀਂ ਸਾਰਿਆਂ ਨੇ ਬਖੂਬੀ ਦੇਖਿਆ ਵੀ ਹੋਏਗਾ। ਉਹ ਇਸ਼ਤਿਹਾਰ ਕੀ ਹੈ ਕਿ ਬੀਐਡ ਤੇ ETT ਪਾਸ ਯੂਨੀਅਨ ਨੇ ਮੰਗ ਪੱਤਰ ਨੂੰ ਲੈ ਕੇ ਸਹਾਇਕ ਕਮਿਸ਼ਨਰ ਜਨਰਲ ਨੂੰ ਸੌਂਪਿਆ ਮੰਗ ਪੱਤਰ, ਮੰਗ ਪੱਤਰ ਸੌਂਪਿਆ। ਤੇ ਇਹਨਾਂ ਨੇ ਕੀ ਖਬਰ ਲਾਈ ਹੈ, ਖਬਰ ਕੀ ਲਾਈ ਹੈ? PSTET ਦੀ ਮੰਗ ਨੂੰ ਲੈ ਕੇ ETT BEd ਪਾਸ ਬੇਰੁਜ਼ਗਾਰ ਅਧਿਆਪਕ ਯੂਨੀਅਨ ਦਾ ਇੱਕ ਵਫਦ ਫਾਜ਼ਿਲਕਾ ਦੇ ਸਹਾਇਕ ਕਮਿਸ਼ਨਰ ਜਨਰਲ ਅਮਨਦੀਪ ਸਿੰਘ ਮਾਵੀ ਨੂੰ ਮਿਲਿਆ ਅਤੇ ਇੱਕ ਮੰਗ ਪੱਤਰ ਸੌਂਪਿਆ। ਮੰਗ ਪੱਤਰ ਸੌਂਪੇ ਵਿੱਚ ਉਹਨਾਂ ਨੇ ਕਿਹਾ ਕਿ NCERT Punjab ਦੀ ਗਾਈਡਲਾਈਨਸ ਅਨੁਸਾਰ ਹਰ ਸਾਲ ਵਿੱਚ ਇੱਕ ਪੇਪਰ ਹੋਣਾ ਲਾਜ਼ਮੀ ਹੈ। ਪੰਜਾਬ ਸਰਕਾਰ ਵੱਲੋਂ ਪੰਜਾਬ ਅਧਿਆਪਕ ਯੋਗਤਾ ਪ੍ਰੀਖਿਆ ਲੈਣ ਲਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਗਿਆ। ਸਿੱਖਿਆ ਮੰਤਰੀ ਪੰਜਾਬ ਹਰਜੋਤ ਸਿੰਘ ਬੈਂਸ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ। ਇਹਨਾਂ ਨੇ ਵੀ ਇੱਕ ਲਾਈਨ ਵਿੱਚ ਇਨਵੋਲਵ ਕਰਤੀ ਕਿ ਇੱਕ ਬਿਆਨ ਦਿੱਤਾ ਗਿਆ ਸੀ ਪੰਜਾਬ ਰਾਜ ਅਧਿਆਪਕ ਯੋਗਤਾ ਟੈਸਟ ਸੰਬੰਧੀ ਪੰਜਾਬ ਪੁਲਿਸ ਦੀ ਪੋਸਟਾਂ ਦੀ ਤਰਜ਼ ਤੇ ਕੈਲੰਡਰ ਹਰ ਜਾਰੀ ਕਰਨ ਬਾਰੇ ਕਿਹਾ ਸੀ, ਪਰ ਹੁਣ ਤੱਕ ਸਰਕਾਰ ਵੱਲੋਂ ਅਧਿਆਪਕ ਯੋਗਤਾ ਟੈਸਟ ਲੈਣ ਲਈ ਕੋਈ ਨੋਟੀਫਿਕੇਸ਼ਨ ਤੇ ਕੈਲੰਡਰ ਨਹੀਂ ਜਾਰੀ ਕੀਤਾ ਗਿਆ, ਜਿਸ ਕਾਰਨ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਉਹਨਾਂ ਨੇ ਕਿਹਾ ਕਿ ਸਰਕਾਰ ਦੀ ਕਾਰਜ ਪ੍ਰਣਾਲੀ ਤੋਂ ਸਾਫ਼ ਦਿਖਾਈ ਦਿੰਦਾ ਕਿ ਪੰਜਾਬ ਸਰਕਾਰ ਸਿੱਖਿਆ ਪ੍ਰਣਾਲੀ ਦੀ ਕੋਈ ਵੀ ਕੰਮ ਨਹੀਂ ਕਰ ਰਹੀ। ਸਿੱਖਿਆ ਵਿਭਾਗ ਵਿੱਚ ਇਸ ਕੀਤੇ ਗਏ ਵਾਅਦੇ ਤੋਂ ਭੱਜ ਰਹੀ ਹੈ। ਸਿੱਖਿਆਰਥੀ ਪੇਪਰ ਦੀ ਉਡੀਕ ਕਰ ਰਹੇ ਨੇ। ਇਸ ਮੌਕੇ PSTET union ਦੀ ਸਮੁੱਚੀ ਕਮੇਟੀ ਨੇ ਕਿਹਾ ਕਿ ਪਿਛਲੇ ਦਿਨੀਂ ਹੋਈਆਂ ਐਮਪੀ ਚੋਣਾਂ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਵੱਡੀ ਹਾਰ ਦਾ ਸਾਹਮਣਾ ਕਰਨਾ ਪਿਆ। ਇਸ ਪਾਰਟੀ ਦਾ ਬਿਸਤਰਾ ਗੋਲ ਕਰਨ ਵਿੱਚ PSTET union ਦਾ ਕਾਫੀ ਵੱਡਾ ਯੋਗਦਾਨ ਰਿਹਾ। ਜੇਕਰ ਪੰਜਾਬ ਸਰਕਾਰ ਯੋਗਤਾ ਪ੍ਰੀਖਿਆ ਟੈਸਟ ਦਾ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਜਾਂਦਾ ਤਾਂ ਆਉਣ ਵਾਲੀਆਂ ਬਲਾਕ ਸੰਮਤੀ ਚੋਣਾਂ ਤੇ ਵਿਧਾਨ ਸਭਾ ਦੀ ਚੋਣਾਂ ਜਿਹੜੀ 2027 ਦੇ ਵਿੱਚ ਹੋਣਗੀਆਂ, ਆਮ ਆਦਮੀ ਪਾਰਟੀ ਦਾ ਫਿਰ ਤੋਂ ਬਾਈਕਾਟ ਕੀਤਾ ਜਾਵੇਗਾ। ਸੋ ਇਹ ਖਬਰ ਸੀਗਾ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਅਜੀਤ ਨਿਊਜ਼ ਦਾ ਸਾਰਾ ਫਾਜ਼ਿਲਕਾ ਦਾ ਸਟਾਫ, ਕਿਉਂਕਿ ਅਸੀਂ ਉਹਨਾਂ ਨੂੰ ਇੱਕ ਮੰਗ ਰੱਖੀ, ਉਹਨਾਂ ਅੱਗੇ ਵੀ ਉਹਨਾਂ ਨੂੰ ਵੀ ਦੱਸਿਆ ਕਿ ਸਰ ਸਾਡੇ ਨਾਲ ਇਹ ਕੁਛ ਹੋ ਰਿਹਾ, ਤਾਂ ਉਹ ਵੀ ਆਪਣੇ ਨਾਲ ਮੀਡੀਆ ਵੀ ਪੂਰਾ ਸਪੋਰਟ ਕਰਦਾ ਹਰ ਜਿੱਥੇ ਵੀ ਆਪਾਂ ਨੂੰ ਉਹਨਾਂ ਦੀ ਲੋੜ ਹੁੰਦੀ ਹੈ। ਤਾਂ ਫਿਰ ਗੱਲ ਉਹੀ ਹੈ, ਮੈਂ ਲਾਸਟ ਵੀਡੀਓ ਦੇ ਵਿੱਚ ਵੀ ਜ਼ਿਕਰ ਕੀਤਾ ਸੀਗਾ ਕਿ ਆਪਾਂ ਪ੍ਰੋਸੈਸ ਸਟਾਰਟ ਕਰ ਰਹੇ ਹਾਂ, ਹੋ ਗਿਆ, ਪਹਿਲਾ ਮੰਗ ਪੱਤਰ ਆਪਾਂ ਸੌਂਪਤਾ, ਠੀਕ ਹੈ ਜੀ। PSTET 2025 ਦਾ ਨੋਟੀਫਿਕੇਸ਼ਨ ਕਢਵਾਉਣ ਦੇ ਲਈ ਪਹਿਲਾ ਮੰਗ ਪੱਤਰ ਆਪਾਂ ਸੌਂਪਿਆ। ਇਸੇ ਤਰ੍ਹਾਂ ਤੁਸੀਂ ਹਰ ਇੱਕ ਜ਼ਿਲ੍ਹੇ ਦੇ ਵਿੱਚ ਮੰਗ ਪੱਤਰ ਦੇ ਸਕਦੇ ਹੋ, ਆਪਦੇ MLA ਨੂੰ ਮਿਲ ਸਕਦੇ ਹੋ। ਜਿਹੜਾ ਇੱਕ ਵਾਰ ਕੰਮ ਆਪਣਾ ਕਰਨ ਵਾਲਾ ਉਹ ਇੱਕ ਵਾਰ ਇਹੀ ਹੈ ਕਿ ਆਪਾਂ ਘਰਾਂ ਦੇ ਵਿੱਚ ਬੈਠ ਕੇ ਇੱਕ ਵਾਰ ਐਵੇਂ ਸਪੋਰਟ ਕਰ ਦਿਓ। ਉਸ ਤੋਂ ਬਾਅਦ ਆਪਾਂ ਪ੍ਰੋਟੈਸਟ ਲਗਾਵਾਂਗੇ। ਪ੍ਰੋਟੈਸਟ ਲਗਾਵਾਂਗੇ ਆਪਾਂ ਮੋਹਾਲੀ DPI ਦਫ਼ਤਰ ਦੇ ਬਾਹਰ, ਠੀਕ ਹੈ, ਜਿੱਥੇ ਸਾਡੇ ਸਾਥੀ 2994 ਬੈਕਲੌਗ ਵਾਲੇ ਬੈਠੇ ਨੇ, ਯਾਨੀ ਕਿ 994 ਭਰਤੀ ਵਾਲੇ ਬੈਠੇ ਨੇ। ਉਹਨਾਂ ਦਾ ਆਪਾਂ ਨੂੰ ਹੁੰਗਾਰਾ ਮਿਲੇਗਾ, ਉਹਨਾਂ ਦਾ ਸਾਥ ਮਿਲੇਗਾ ਤੇ ਆਪਣਾ 2-3 ਦਿਨਾਂ ਦੇ ਵਿੱਚ ਵਿੱਚ ਆਪਣਾ ਕੈਲੰਡਰ, ਨੋਟੀਫਿਕੇਸ਼ਨ ਸਭ ਕੁਝ ਆ ਜਾਏਗਾ। ਅਗਰ ਤੁਸੀਂ ਚਾਹੁੰਦੇ ਹੋ ਕਿ ਆਪਾਂ ਜਲਦੀ ਤੋਂ ਜਲਦੀ ਪੇਪਰ ਦੇ ਕੇ ਆਪਾਂ ਵੀ ਇਨਵੋਲਵ ਹੋਈਏ ਆਪਣੇ ਭੈਣ ਭਰਾਵਾਂ ਦੀ ਤਰ੍ਹਾਂ, ਜਿਹੜੇ ਟੈਟ ਪਾਸ ਨੇ ਜਾਂ ਜਿਹੜੇ ETT ਦੇ ਟੈਟ ਪਾਸ ਨੇ ਜਾਂ BEd ਦੇ ਟੈਟ ਪਾਸ ਨੇ, ਉਹਨਾਂ ਦੇ ਵਿੱਚ ਇਨਵੋਲਵ ਹੋਈਏ, ਉਹਨਾਂ ਦਾ ਸਾਥ ਦੇਈਏ, ਤਾਂ ਬਹੁਤ ਜ਼ਰੂਰੀ ਹੈ ਕਿ ਆਪਾਂ ਨੂੰ ਇਹ ਪੌੜੀ ਨੂੰ ਪਾਰ ਕਰਨਾ ਪੈਣਾ। ਪਾਰ ਕਰਨ ਦੇ ਲਈ ਤੁਸੀਂ ਇੱਕ ਚੀਜ਼ ਧਿਆਨ ਦੇ ਵਿੱਚ ਰੱਖ ਲਓ, ਲਾਸਟ ਟਾਈਮ ਵੀ ਸਾਡੇ ਨਾਲ ਹੋਇਆ, ਅਗਰ ਤੁਸੀਂ ਤੁਰੋਗੇ ਤਾਂ ਅਸੀਂ ਤੁਹਾਡੀ ਸਪੋਰਟ ਦੇ ਨਾਲ ਅੱਗੇ ਲੱਗ ਕੇ ਚੱਲਣ ਨੂੰ ਤਿਆਰ ਹਾਂ, ਕਿਉਂਕਿ ਇਕੱਲਾ ਸਾਡੇ ਜਾਣ ਨਾਲ ਕੁਛ ਵੀ ਨਹੀਂ ਹੋਣਾ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਨਾਲ ਤੁਰਨਾ ਪਏਗਾ, ਸਾਰਿਆਂ ਨੂੰ ਸਾਥ ਦੇਣਾ ਪਵੇਗਾ। ਅਗਰ ਤੁਸੀਂ ਸਾਥ ਦਿਓਗੇ ਤਾਂ ਜਲਦੀ ਆਪਾਂ ਇਸ ਚੀਜ਼ ਨੂੰ ਅਚੀਵ ਕਰ ਲਾਂਗੇ। ਨੋਟੀਫਿਕੇਸ਼ਨ ਲੈਣਾ ਇੱਕ ਐਲੀਜੀਬਿਲਟੀ ਟੈਸਟ ਦਾ ਕੋਈ ਵੱਡੀ ਗੱਲ ਨਹੀਂ ਹੈ। ਆਪਾਂ ਕੋਈ ਪੋਸਟਾਂ ਦਾ ਨੋਟੀਫਿਕੇਸ਼ਨ ਨਹੀਂ ਮੰਗ ਰਹੇ, ਆਪਾਂ ਕੋਈ ਤਨਖਾਹਾਂ ਨਹੀਂ ਮੰਗ ਰਹੇ, ਤਾਂ ਆਪਾਂ ਇੱਕ ਸਿਰਫ ਇਹ ਕਹਿ ਰਹੇ ਹਾਂ ਵੀ ਆਪਣਾ ਐਲੀਜੀਬਿਲਟੀ ਟੈਸਟ, ਜੋ ਕਿ NCERT ਦਾ ਰੂਲ ਵੀ ਕਹਿੰਦਾ ਕਿ ਹਰੇਕ ਵਾਰ ਪੇਪਰ ਦਾ ਇਹ ਪੇਪਰ ਹੋਣਾ ਹੀ ਲਾਜ਼ਮੀ ਹੈ। ਦੂਜੀਆਂ ਨਾਲ ਦੀਆਂ ਸਟੇਟਾਂ ਵੀ ਲੈਂਦੀਆਂ ਪੇਪਰ, 1 ਜਾਂ 2 ਮਹੀਨੇ ਦੇ ਵਿੱਚ ਵਿੱਚ ਉਹਨਾਂ ਦਾ ਨੋਟੀਫਿਕੇਸ਼ਨ ਵੀ ਆਊਟ ਹੋ ਜਾਏਗਾ। ਉਹ ਚਾਹੇ ਸਾਡੀ ਗੁਆਂਢੀ ਸੂਬਾ ਸਾਡਾ ਹਰਿਆਣਾ ਹੋਵੇ ਜਾਂ ਰਾਜਸਥਾਨ ਹੋਵੇ, ਰੀਟ ਦਾ ਪੇਪਰ ਜਿਵੇਂ ਹੁੰਦਾ, ਤਾਂ CTET ਦਾ ਵੀ ਨੋਟੀਫਿਕੇਸ਼ਨ ਬਸ ਕੁਛ ਦਿਨਾਂ ਦੇ ਵਿੱਚ ਹੀ ਤੁਹਾਨੂੰ ਦਿਖਾਈ ਦੇਵੇਗਾ। ਪਰ ਪੰਜਾਬ ਸਰਕਾਰ ਇਹਨਾਂ ਚੀਜ਼ਾਂ ਦੇ ਵਿੱਚ ਸੁੱਤੀ ਰਹਿੰਦੀ ਹੈ। ਇੱਕ ਸਿੱਖਿਆ ਕ੍ਰਾਂਤੀ ਹੈਸ਼ਟੈਗ ਚਲਾਇਆ ਜਾ ਰਿਹਾ ਹੈ। ਤਾਂ ਇੱਕ ਮੈਨੂੰ ਤੁਹਾਨੂੰ ਸਾਰਿਆਂ ਨੂੰ ਇਹ ਵੀ ਬੇਨਤੀ ਹੈ, ਜਿਹੜੇ ਸਾਥੀ ਟਵਿੱਟਰ ਦੀ ਵਧੀਆ ਜਾਣਕਾਰੀ ਰੱਖਦੇ ਨੇ ਜਾਂ ਜਿਹੜੇ ਨਹੀਂ ਵੀ ਰੱਖਦੇ, ਤਾਂ ਉਹ ਵੀ YouTube ਦੇ ਉੱਪਰ ਸਭ ਕੁਝ ਦੱਸਿਆ ਹੋਇਆ ਵੀ ਕਿਵੇਂ ਚਲਾਉਣਾ ਹੁੰਦਾ। ਤਾਂ ਆਪਣੇ ਯੂਨੀਅਨ ਦਾ ਇੱਕ ਅਫੀਸ਼ੀਅਲ ਟਵਿੱਟਰ ਹੈਂਡਲ ਹੈ, ਤੁਸੀਂ ਸਾਰੇ ਜਣੇ ਉਸ ਚੀਜ਼ ਦੇ ਉੱਪਰ ਵੀ ਸੋਸ਼ਲ ਮੀਡੀਆ ਆਪਾਂ 2 ਮੰਥ ਤਾਂ ਪੂਰੇ ਨਹੀਂ ਮੈਂ ਕਹਾਂਗਾ, ਡੇਢ ਕੁ ਮੰਥ ਜਿਹੜਾ ਆਪਾਂ ਇੱਕ ਵਾਰ ਆਪਾਂ ਸੋਸ਼ਲ ਮੀਡੀਆ ਦੀ ਜੰਗ ਜਿੱਤੀਏ ਕਿ ਆਪਣੀ ਇੱਕ ਮੰਗ ਨੂੰ ਸਾਰੇ ਇੱਕ ਵਾਰ ਫਿਰ ਤੋਂ ਕੈਬਨਿਟ ਦੇ ਵਿੱਚ ਚਰਚਾ ਹੋਵੇ ਕਿ PSTET ਦਾ ਪੇਪਰ ਲੈਣ ਦੇ ਲਈ ਸਿੱਖਿਆਰਥੀ ਉੱਠ ਪੈਣ, ਜਿਵੇਂ ਪਿਛਲੇ ਸਮੇਂ ਦੇ ਵਿੱਚ ਲਾਸਟ ਟਾਈਮ ਦੇ ਵਿੱਚ ਉਹ ਚੀਜ਼ ਬਣ ਗਿਆ ਸੀਗਾ, ਉਸ ਤੋਂ ਬਾਅਦ ਆਪਣਾ ਨੋਟੀਫਿਕੇਸ਼ਨ ਆਇਆ, ਪੇਪਰ ਹੋਇਆ। ਤਾਂ ਉਸੇ ਤਰੀਕੇ ਦੇ ਨਾਲ ਹੁਣ ਆਪਾਂ ਥੋੜ੍ਹੇ ਸਮੇਂ ਦੇ ਵਿੱਚ ਉਹ ਬਣਾ ਸਕਦੇ ਹਾਂ, ਕਿਉਂਕਿ ਤਰੀਕਾ ਸਾਨੂੰ ਪਤਾ ਹੈ। ਜੇਕਰ ਤੁਸੀਂ ਸਾਡੇ ਹਿਸਾਬ ਦੇ ਨਾਲ ਚੱਲੋਗੇ ਤਾਂ ਆਪਾਂ ਉਹ ਚੀਜ਼ਾਂ ਬਹੁਤ ਜਲਦੀ ਅਚੀਵ ਕਰ ਲਾਂਗੇ। ਤਾਂ ਜੇ ਤੁਸੀਂ ਸਾਥ ਨਾ ਦਿਓਗੇ ਤਾਂ ਫਿਰ ਹੌਲੀ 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 ਹੋ ਸਕਦਾ ਵੀ ਦਸੰਬਰ ਲੰਘ ਜੇ 25 ਦਾ, ਫਿਰ ਤੁਸੀਂ ਸਾਨੂੰ ਪੁੱਛ ਲੈਂਦੇ ਹੁੰਦੇ ਹੋ ਕਿ ਪੇਪਰ ਹੋਏਗਾ ਕਿ ਨਹੀਂ ਹੋਏਗਾ 25 ਦੇ ਵਿੱਚ, ਤਾਂ ਫਿਰ ਪੇਪਰ ਨਹੀਂ ਹੋਣਾ ਬਈ, ਪੇਪਰ 26 ਦੇ ਵਿੱਚ ਵੀ ਜਾ ਸਕਦਾ। ਜੇ ਤੁਸੀਂ ਸਾਥ ਦਿਓਗੇ ਤਾਂ ਪੇਪਰ ਆਪਾਂ 25 ਦੇ ਵਿੱਚ ਦਸੰਬਰ ਮਹੀਨੇ ਦੇ ਵਿੱਚ ਕਰਵਾ ਲਾਂਗੇ। ਸੋ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤਾਂ ਜਿਹੜੇ ਚੈਨਲ ਤੇ ਫਸਟ ਵਾਰ ਵਿਜ਼ਿਟ ਕੀਤਾ, ਜਿਨ੍ਹਾਂ ਨੇ ਪਹਿਲੀ ਵਾਰ ਵੀਡੀਓ ਵੇਖੀ ਹੈ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹ ਸਬਸਕ੍ਰਾਈਬ ਕਰ ਲਓ। ਕਈ ਵਾਰ ਕੀ ਹੁੰਦਾ ਕਿ ਸਾਥੀ ਵੀਡੀਓ ਜ਼ਰੂਰ ਦੇਖਦੇ ਨੇ, ਹਰ ਇੱਕ ਵੀਡੀਓ ਦੇਖਦੇ ਨੇ, ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਤਾਂ ਤੁਸੀਂ ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਤੁਹਾਡਾ ਆਪਦਾ ਚੈਨਲ ਆ, ਤੁਹਾਨੂੰ ਹਰ ਇੱਕ ਇਨਫੋਰਮੇਸ਼ਨ ਪਹੁੰਚਾਉਣਾ ਸਾਡਾ ਫਰਜ਼ ਹੈ, ਤੁਹਾਨੂੰ ਇਸ ਚੈਨਲ ਦੇ ਨਾਲ ਅਸੀਂ ਪਹੁੰਚਾਉਂਦੇ ਰਹਿੰਦੇ ਹਾਂ। ਸੋ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।